ਦੋਸਤੋ, ਪਟਿਆਲਾ ਭਰਤੀ ਗਰੁੱਪ D ਦਾ ਨੋਟੀਫਿਕੇਸ਼ਨ ਆਊਟ ਹੋ ਚੁੱਕਾ ਹੈ ਜੀ। ਜੇਕਰ ਤੁਸੀਂ 8ਵੀਂ ਪਾਸ ਹੋ ਤਾਂ ਇਹ ਤੁਹਾਡੇ ਲਈ ਬਹੁਤ ਹੀ ਵਧੀਆ ਮੌਕਾ ਹੈ ਜੀ ਅਪਲਾਈ ਕਰਨ ਦਾ। ਦੋਸਤੋ, ਇਹ ਰੈਗੂਲਰ ਭਰਤੀ ਹੈ, ਨਾ ਤਾਂ ਤੁਹਾਡਾ ਕੋਈ ਪੇਪਰ ਹੈ ਤੇ ਨਾ ਹੀ ਕੋਈ ਐਪਲੀਕੇਸ਼ਨ ਫੀਸ ਲੱਗੇਗੀ। ਅਪਲਾਈ ਕਿਵੇਂ ਕਰਨਾ ਹੈ, ਕੌਣ ਕੌਣ ਅਪਲਾਈ ਕਰ ਸਕਦਾ ਹੈ ਤੇ ਕਿਵੇਂ ਅਪਲਾਈ ਕਰਨਾ, ਤੁਹਾਨੂੰ ਸਾਰੀ ਜਾਣਕਾਰੀ ਦੇਵਾਂ। ਕਿਰਪਾ ਕਰਕੇ ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ। ਜੇਕਰ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਦੇ ਨਾਲ ਨਾਲ ਬੈਲ ਆਈਕਨ ਦਬਾ ਕੇ ਛੱਡ ਦਿਓ ਜੀ, ਤਾਂ ਕਿ ਪੰਜਾਬ ਸਟੇਟ ਵਿੱਚ ਜਦੋਂ ਵੀ ਕੋਈ ਨਵੀਂ ਭਰਤੀ ਆਵੇ, ਉਹਦੀ ਸਹੀ ਤੇ ਸਟੀਕ ਜਾਣਕਾਰੀ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਚਲੋ ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਸੈਲਰੀ ਦੀ ਗੱਲ ਕਰੀਏ ਤਾਂ 18,000 ਰੁਪਏ ਪ੍ਰਤੀ ਮਹੀਨਾ ਤੁਹਾਨੂੰ ਸੈਲਰੀ ਦਿੱਤੀ ਜਾਵੇਗੀ। ਵਿੱਦਿਅਕ ਯੋਗਤਾ ਹੈ ਜੀ, ਤੁਸੀਂ 8ਵੀਂ ਪਾਸ ਕੀਤੀ ਹੈ ਤਾਂ ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹੋ। ਚਲੋ ਦੋਸਤੋ, ਚੱਲਦੇ ਹਾਂ ਨੋਟੀਫਿਕੇਸ਼ਨ ਤੇ। ਦੋਸਤੋ, ਅੱਜ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ, ਡਿਸਟ੍ਰਿਕਟ ਐਂਡ ਸੈਸ਼ਨ ਜੱਜ ਪਟਿਆਲਾ ਵੱਲੋਂ ਜਾਰੀ ਕੀਤਾ ਗਿਆ ਹੈ ਜੀ। ਜਿਹੜੇ ਡਾਕੂਮੈਂਟ ਨਾਲ ਲੱਗਣੇ ਨੇ, ਉਹ ਅਟੈਸਟਡ ਕਾਪੀ, ਮਤਲਬ ਕਿ ਅਟੈਸਟਡ ਕਰਵਾਉਣ ਲਈ ਕਿਸੇ ਵੀ ਅਫਸਰ ਤੋਂ ਉਹ ਤੁਸੀਂ ਕਰਵਾ ਸਕਦੇ ਹੋ। ਇਹ ਕਾਪੀਆਂ ਨਾਲ ਲਗਾਉਣੀਆਂ ਪੈਣਗੀਆਂ। ਲਾਸਟ ਡੇਟ ਹੈ ਜੀ 25/3/2024 ਤੱਕ। ਤੁਸੀਂ 5 ਵਜੇ ਤੱਕ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹੋ। ਬਹੁਤ ਘੱਟ ਸਮਾਂ ਹੈ ਜੀ, ਜਲਦੀ ਅਪਲਾਈ ਕਰੋ। ਦੋਸਤੋ, ਪੋਸਟਾਂ ਦੀ ਡਿਟੇਲ ਇਸ ਤਰ੍ਹਾਂ ਹੈ। ਪੋਸਟ ਨੰਬਰ 1 ਹੈ ਜੀ, ਪੀਅਨ ਦੀ ਪੋਸਟਾਂ ਨੇ। ਟੋਟਲ ਪੋਸਟਾਂ ਨੇ ਜੀ 4। ਜਨਰਲ ਦੀ ਇੱਕ ਪੋਸਟ ਹੈ ਤੇ ਐਸਸੀ ਦੀ ਮਜ਼੍ਹਬੀ ਸਿੰਘਾਂ ਦੀ ਦੋ ਤੇ ਫਿਜ਼ੀਕਲ ਹੈਂਡੀਕੈਪਟ ਲਈ ਇੱਕ ਪੋਸਟ ਹੈ। ਦੋਸਤੋ, ਸੈਲਰੀ ਦੀ ਗੱਲ ਕਰੀਏ ਤਾਂ ਪ੍ਰਤੀ ਮਹੀਨਾ ਤੁਹਾਨੂੰ 18,000 ਰੁਪਏ ਪ੍ਰਤੀ ਸੈਲਰੀ ਮਿਲੇਗੀ। ਵਿੱਦਿਅਕ ਯੋਗਤਾ ਹੈ ਤੁਸੀਂ 8ਵੀਂ ਪਾਸ ਕੀਤੀ ਹੋਵੇ ਪੰਜਾਬੀ ਭਾਸ਼ਾ ਵਿੱਚ ਤੇ ਪੰਜਾਬੀ ਭਾਸ਼ਾ ਦਾ ਗਿਆਨ ਹੋਵੇ। ਉਮਰ ਹੱਦ ਹੈ ਜੀ 18 ਤੋਂ 35 ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ। ਪੋਸਟ ਨੰਬਰ 2 ਹੈ ਜੀ, ਸਵੀਪਰ ਦੀ ਪੋਸਟ ਹੈ ਜੀ। ਟੋਟਲ ਪੋਸਟਾਂ ਇੱਕ ਨੇ ਜੀ, ਉਹ ਵੀ ਐਸਸੀ ਮਜ਼੍ਹਬੀ ਸਿੰਘਾਂ ਵਾਸਤੇ ਹੈ ਜੀ। ਦੋਸਤੋ, ਸੈਲਰੀ ਦੀ ਗੱਲ ਕਰੀਏ ਤਾਂ 18,000 ਰੁਪਏ ਪ੍ਰਤੀ ਮਹੀਨਾ ਤੁਹਾਨੂੰ ਸੈਲਰੀ ਮਿਲੇਗੀ। ਵਿੱਦਿਅਕ ਯੋਗਤਾ ਹੈ ਜੀ 8ਵੀਂ ਪਾਸ ਪੰਜਾਬੀ ਭਾਸ਼ਾ ਵਿੱਚ ਕੀਤੀ ਹੋਣੀ ਚਾਹੀਦੀ ਤੇ ਪੰਜਾਬੀ ਭਾਸ਼ਾ ਤੁਹਾਨੂੰ ਗਿਆਨ ਹੋਣਾ ਚਾਹੀਦਾ ਹੈ। ਉਮਰ ਹੱਦ ਹੈ ਜੀ 18 ਤੋਂ ਲੈ ਕੇ 35 ਸਾਲ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ। ਇਹਨਾਂ ਪੋਸਟਾਂ ਲਈ ਨਾ ਤਾਂ ਕੋਈ ਤੁਹਾਡਾ ਪੇਪਰ ਹੈ ਤੇ ਨਾ ਹੀ ਕੋਈ ਐਪਲੀਕੇਸ਼ਨ ਫੀਸ ਰੱਖੇਗੀ। ਇੰਟਰਵਿਊ ਦੇ ਆਧਾਰ ਤੇ ਹੀ ਤੁਹਾਡਾ ਸਿਲੈਕਸ਼ਨ ਕੀਤਾ ਜਾਵੇਗਾ। ਇੰਟਰਵਿਊ ਇਸ ਪ੍ਰਕਾਰ ਦਾ ਹੋਵੇਗਾ ਜੀ, ਜਿਹੜੀ ਪੀਅਨ ਦੀਆਂ ਪੋਸਟਾਂ ਨੇ ਉਹ A ਤੋਂ ਲੈ ਕੇ J ਤੱਕ ਦੇ ਉਮੀਦਵਾਰਾਂ ਲਈ 30/3/2024 ਤੱਕ ਤੁਹਾਡਾ ਇੰਟਰਵਿਊ ਹੋਵੇਗਾ। A ਤੋਂ ਲੈ ਕੇ R ਅੱਖਰ ਦੇ ਉਮੀਦਵਾਰਾਂ ਲਈ 1/4/2024 ਨੂੰ ਇੰਟਰਵਿਊ ਹੋਵੇਗਾ। ਇਸ ਤੋਂ ਬਾਅਦ ਜੀ S ਤੋਂ ਲੈ ਕੇ Z ਤੱਕ ਅੱਖਰ ਵਾਲੇ ਉਮੀਦਵਾਰਾਂ ਦੇ ਲਈ 2/4/2024 ਤੱਕ ਇੰਟਰਵਿਊ ਹੋਵੇਗਾ। ਐਡਰੈਸ ਨੋਟ ਕਰੋ ਜੀ, ਜਿੱਥੇ ਤੁਸੀਂ ਡਾਕੂਮੈਂਟ ਭੇਜਣੇ ਨੇ: ਡਿਸਟ੍ਰਿਕਟ ਐਂਡ ਸੈਸ਼ਨ ਜੱਜ ਪਟਿਆਲਾ। ਦੋਸਤੋ, ਇਹਨਾਂ ਦੇ ਐਡਰੈਸ ਤੇ ਤੁਸੀਂ ਇਹ ਸਾਰੇ ਡਾਕੂਮੈਂਟ ਭੇਜਣੇ ਨੇ। ਹੋਰ ਜਾਣਕਾਰੀ ਦੇ ਲਈ ਤੁਸੀਂ ਇਹਨਾਂ ਦੀ ਵੈਬਸਾਈਟ ਤੇ ਜਾ ਕੇ ਵੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਦੋਸਤੋ, ਉਮੀਦ ਹੈ ਮੇਰੇ ਵੱਲੋਂ ਦਿੱਤੀ ਗਈ ਜਾਣਕਾਰੀ ਚੰਗੀ ਲੱਗੀ ਹੋਵੇਗੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।